ਪਿਆਰੇ ਸਰੋਤਿਓ, ਹਾਜ਼ਰ ਹਾਂ ਇੱਕ ਨਵਾਂ ਲੈਕਚਰ ਲੈ ਕੇ। ਅੱਜ ਆਪਾਂ ਵਿਵਹਾਰਵਾਦ ਦੀ ਪਰਿਭਾਸ਼ਾ ਬਾਰੇ ਗੱਲ ਕਰਾਂਗੇ। ਅਗਰ ਪਰਿਭਾਸ਼ਾਵਾਂ ਦੀ ਗੱਲ ਇਹਦੀ ਕਰੀਏ ਵਿਵਹਾਰਵਾਦ ਦੀ, ਜਿਹਦੇ ਪਿੱਛੇ ਪਹਿਲਾਂ ਆਪਾਂ ਸ਼ਾਬਦਿਕ ਅਰਥ ਦੀ ਗੱਲ ਕਰ ਚੁੱਕੇ ਹਾਂ, ਅੱਜ ਆਪਾਂ ਵਿਵਹਾਰਵਾਦ ਬਾਰੇ ਪੜ੍ਹਾਂਗੇ। ਪ੍ਰੋਫੈਸਰ ਟਾਈਟਸ ਅਨੁਸਾਰ ਵਿਵਹਾਰਵਾਦ ਇੱਕ ਅਜਿਹਾ ਦ੍ਰਿਸ਼ਟੀਕੋਣ ਹੈ ਜਾਂ ਵਿਧੀ ਜਾਂ ਦਰਸ਼ਨ ਹੈ ਜੋ ਕਿਸੇ ਵਿਚਾਰਾਂ ਜਾਂ ਵਿਸ਼ਵਾਸਾਂ ਦੇ ਵਿਵਹਾਰਕ ਸਿੱਟਿਆਂ ਨੂੰ ਹੀ ਉਹਨਾਂ ਦੀ ਸਚਾਈ ਜਾਂ ਮੁੱਲ ਨੂੰ ਨਿਰਧਾਰਤ ਕਰਨ ਵਾਲਾ ਪੈਮਾਨਾ ਮੰਨਦਾ ਹੈ। ਹੁਣ ਵਿਲੀਅਮ ਜੇਮਜ਼ ਅਨੁਸਾਰ ਵਿਵਹਾਰਵਾਦ ਕਿਸੇ ਕਰਮ ਸੰਬੰਧੀ ਬਣੇ ਸਿਧਾਂਤਾਂ, ਵਿਕਾਰਾਂ ਜਾਂ ਸਾਧਨ ਨੂੰ ਛੱਡ ਕੇ ਉਸ ਕਰਮ ਤੋਂ ਮਿਲਣ ਵਾਲੇ ਫਲ, ਸਿੱਟੇ, ਤੱਥ ਜਾਂ ਨਤੀਜਿਆਂ ਵੱਲ ਵੇਖਣ ਦਾ ਦ੍ਰਿਸ਼ਟੀਕੋਣ ਹੈ। ਹੁਣ ਜੇਮਜ਼ ਪ੍ਰੈਟ ਅਨੁਸਾਰ ਵਿਵਹਾਰਵਾਦ ਸਾਨੂੰ ਅਰਥ ਦਾ ਸਿਧਾਂਤ, ਸੱਚ ਦਾ ਸਿਧਾਂਤ, ਗਿਆਨ ਦਾ ਸਿਧਾਂਤ ਅਤੇ ਅਸਲੀਅਤ ਦਾ ਸਿਧਾਂਤ ਦਿੰਦਾ ਹੈ। ਇਹ ਕੁਝ ਮਾਹਰਾਂ ਦੇ ਵਿਚਾਰ ਨੇ ਜੋ ਕਿ ਵਿਵਹਾਰਵਾਦੀ ਫਿਲਾਸਫਰ ਹੋਏ ਨੇ। ਇਸ ਤਰ੍ਹਾਂ ਵਿਵਹਾਰਵਾਦ ਇੱਕ ਸੱਚ ਦਾ ਸਿਧਾਂਤ ਹੈ ਜੋ ਮਨੁੱਖ ਦੀ ਸੋਚ ਲਈ ਇੱਕ ਵੱਖ ਤਰੀਕਾ ਦੱਸਦਾ ਹੈ ਕਿ ਸੱਚ ਕੀ ਹੈ। ਇਸ ਦਾ ਗਿਆਨ ਬਾਅਦ ਦੀ ਸਮੱਸਿਆ ਹੈ। ਪਹਿਲੋਂ ਸਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਸਾਡੇ ਜੀਵਨ ਵਿੱਚ ਇਸ ਸੰਸਾਰ ਅਤੇ ਸਾਡੇ ਵਿਵਹਾਰ ਨਾਲ ਸੰਬੰਧਿਤ ਸੱਚ ਦਾ ਸਰੂਪ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ। ਕਿਸੇ ਅਜਿਹੇ ਵਿਚਾਰ ਜਾਂ ਸਿਧਾਂਤ ਨੂੰ ਸੱਚ ਸਮਝਦੇ ਰਹਿਣਾ ਜੋ ਸਾਡੇ ਜੀਵਨ ਵਿੱਚ ਕਿਸੇ ਵੀ ਪ੍ਰਕਾਰ ਨਾਲ ਸੰਬੰਧਿਤ ਜਾਂ ਫਾਇਦੇਮੰਦ ਨਹੀਂ ਹੈ, ਉਹ ਆਪਣੇ ਜੀਵਨ ਅਤੇ ਸੱਤਾ ਸੰਬੰਧੀ ਅਣਗਹਿਲੀ ਹੈ। ਇਸ ਲਈ ਯਥਾਰਥਵਾਦ ਬਣਦਿਆਂ ਹੋਇਆਂ ਸਾਨੂੰ ਆਪਣੇ ਜੀਵਨ ਅਤੇ ਇਸ ਦੀ ਭਲਾਈ ਨੂੰ ਕੇਂਦਰ ਮੰਨ ਕੇ ਸੱਚ ਅਤੇ ਝੂਠ ਨਿਰਧਾਰਿਤ ਕਰਨੇ ਚਾਹੀਦੇ ਹਨ। ਉਹ ਵਿਚਾਰ ਜਾਂ ਸਿਧਾਂਤ ਸੱਚ ਨੂੰ ਉਹ ਜਾਣੀ ਕਿ ਉਹ ਵਿਚਾਰ ਜਾਂ ਉਹ ਸਿਧਾਂਤ ਸੱਚ ਆ ਜੋ ਸਾਡੇ ਜੀਵਨ ਲਈ ਉਪਯੋਗੀ ਹੈ ਅਤੇ ਉਹ ਝੂਠ ਹੈ ਜੇਕਰ ਉਹ ਅਜਿਹਾ ਨਹੀਂ ਹੈ। ਇਸ ਲਈ ਵਿਵਹਾਰਵਾਦ ਕਿਸੇ ਦਾਰਸ਼ਨਿਕ ਸਿਧਾਂਤ ਦੀ ਬਜਾਏ ਮਨੁੱਖ ਦੇ ਦ੍ਰਿਸ਼ਟੀਕੋਣ ਅਤੇ ਵਿਧੀ ਤੇ ਵਧੇਰੇ ਜ਼ੋਰ ਦਿੰਦਾ ਹੈ।
ਹੁਣ ਇੱਕ ਖੋਜ ਅਜਿਹੀ, ਮਤਲਬ ਕਹਿ ਸਕਦੇ ਹਾਂ ਆਪਾਂ ਕਿ ਇੱਕ ਪ੍ਰਯੋਗ ਦੀ ਵਿਧੀ ਹੈ ਜਾਂ ਪ੍ਰਯੋਗਾਤਮਕ ਖੋਜ ਦੀ ਵਿਧੀ ਹੈ, ਜੋ ਮਨੁੱਖ ਨੂੰ ਤਜਰਬੇ ਰਾਹੀਂ ਸੱਚ ਲੱਭਣ ਦਾ ਤਰੀਕਾ ਦੱਸਦੀ ਹੈ ਕਿ ਅਸੀਂ ਉਹ ਐਵੇਂ ਨਹੀਂ ਕਿ ਸੁਣੀਆਂ ਸੁਣਾਈਆਂ ਗੱਲਾਂ ਦੇ ਉੱਪਰ ਯਕੀਨ ਕਰੀ ਚੱਲੋ, ਜਿਨ੍ਹਾਂ ਦਾ ਤੁਹਾਡੀ ਜ਼ਿੰਦਗੀ ਨਾਲ ਲੈਣਾ ਦੇਣਾ ਹੀ ਕੁਝ ਨਹੀਂ ਗਾ। ਹੁਣ ਵਿਵਹਾਰਵਾਦ ਮਨੁੱਖ ਦੇ ਜੀਵਨ ਅਤੇ ਇਸ ਦੀ ਸੋਚ ਦਾ ਤਰੀਕਾ ਹੈ। ਇਹ ਮਨੁੱਖ ਨੂੰ ਆਤਮ ਵਿਸ਼ਵਾਸੀ ਬਣਾਉਂਦਾ ਹੈ, ਉਸ ਦੀ ਅੰਦਰੂਨੀ ਸਵਾਰਥੀ ਉਤੇਜਨਾ ਨੂੰ ਜਗਾਉਂਦਾ ਹੈ, ਕਿਉਂਕਿ ਇੱਕ ਮਨੁੱਖ ਪੂਰਨ ਮਨੁੱਖ ਤਦ ਹੀ ਹੈ ਜੇਕਰ ਉਹ ਆਪਣੇ ਜੀਵਨ ਅਤੇ ਇਸ ਦੀ ਮਹੱਤਤਾ, ਦਰਜਾ ਅਤੇ ਵਿਕਾਸ ਸੰਬੰਧੀ ਚੇਤਨ ਹੈ। ਬਾਕੀ ਸਭ ਸਿਧਾਂਤ ਬਾਅਦ ਵਿੱਚ ਹਨ, ਮਨੁੱਖ ਦਾ ਸਵਾਰਥ ਪਹਿਲੇ ਹੈ। ਦੂਸਰੇ ਸ਼ਬਦਾਂ ਵਿੱਚ ਵਿਵਹਾਰਵਾਦ ਮਨੁੱਖ ਨੂੰ ਪ੍ਰੇਰਣਾ ਦਿੰਦਾ ਹੈ ਅਤੇ ਇਸ ਕਾਰਨ ਇਸ ਨੂੰ ਅਸੀਂ ਮਾਨਵਵਾਦ ਵੀ ਕਹਿੰਦੇ ਹਾਂ। ਇਸ ਅਨੁਸਾਰ ਮਨੁੱਖ ਦਾ ਸਵਾਰਥ ਅਤੇ ਕਲਿਆਣ ਹੀ ਸਭ ਸੱਚ ਅਤੇ ਸਿਧਾਂਤ ਦਾ ਪੈਮਾਨਾ ਹੈ। ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਹੁਣ ਜਿਹੜੇ ਵਿਵਹਾਰਵਾਦ ਦੀਆਂ ਵਿਸ਼ੇਸ਼ਤਾਵਾਂ ਬਾਰੇ ਆਪਾਂ ਕੱਲ੍ਹ ਨੂੰ ਗੱਲ ਕਰਾਂਗੇ। ਉਮੀਦ ਹੈ ਕਿ ਤੁਹਾਨੂੰ ਚੰਗਾ ਲੱਗੇਗਾ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।